ਮੇਰਾ ਕੀ ਰਹਿ ਗਿਆ?
ਓਏ ਹੌਸਲਾ ਰੱਖੋ ਬਾਈ।
ਕੀ ਸੋਚਿਆ ਮੇਰਾ ਜੀ?
ਤੇ ਬਸ
ਇਹ ਕੀ ਸੋਚਿਆ ਮੇਰਾ ਜੀ?
ਤੇ ਬਸ ਵੀਰੇ, ਚੁੱਪ ਕਰ ਜਾ।
ਮੇਰਾ ਕੀ ਰਹਿ ਗਿਆ?
ਓਏ ਹੌਸਲਾ ਰੱਖੋ ਬਾਈ।
ਹਜੇ ਨਵਾਂ-ਨਵਾਂ ਵਿਆਹ ਹੋਇਆ ਸੀ, ਵਿਆਹ ਦੇ ਚਾਅ ਵੀ ਨਹੀਂ ਉਤਰੇ ਸੀ, 3 ਮਹੀਨੇ ਹੀ ਵਿਆਹ ਨੂੰ ਹੋਏ ਸੀ। ਮੁੰਡੇ ਨੇ ਅਜਿਹਾ ਖੌਫਨਾਕ ਕਦਮ ਚੁੱਕਿਆ ਕਿ ਪਰਿਵਾਰ ਦੇ ਪੱਲੇ ਉਮਰਾਂ ਦਾ ਰੋਣਾ ਪਾ ਦਿੱਤਾ। ਦੱਸ ਦਈਏ ਕਿ ਨੌਜਵਾਨ ਦੇ ਵੱਲੋਂ suicide ਕੀਤਾ ਗਿਆ। ਨੌਜਵਾਨ ਨੇ ਆਪਣੇ suicide ਨੋਟ ਦੇ ਵਿੱਚ ਆਪਣੀ ਨਵੀਂ ਪਤਨੀ ਅਤੇ ਸੱਸ ਸਹੁਰਾ ਦਾ ਨਾਮ ਲਿਖਿਆ। samrala ਦੇ ਪਿੰਡ ਬਗਲੀ ਕਲਾਂ ਦੇ ਰਹਿਣ ਵਾਲੇ ਹਸਨਪ੍ਰੀਤ ਸਿੰਘ, ਜਿਸ ਦਾ ਵਿਆਹ 3 ਮਹੀਨੇ ਪਹਿਲਾਂ ਹੋਇਆ ਸੀ, ਹਸਨਪ੍ਰੀਤ ਨੇ ਆਪਣੀ ਪਤਨੀ ਸਹੁਰਿਆਂ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਦੇ ਇਲਜ਼ਾਮ ਲਗਾਏ ਨੇ। ਖੁਦਕੁਸ਼ੀ ਕਰਨ ਤੋਂ ਪਹਿਲਾਂ ਹਸਨਪ੍ਰੀਤ ਵੱਲੋਂ ਮੋਬਾਈਲ ਦੇ ਵਿੱਚ ਇੱਕ suicide ਨੋਟ ਵੀ ਟਾਈਪ ਕੀਤਾ ਗਿਆ, ਜਿਸ ਦੇ ਵਿੱਚ ਉਸਨੇ ਆਪਣੀ ਮੌਤ ਦੇ ਲਈ ਆਪਣੀ ਪਤਨੀ, ਸੱਸ ਸਹੁਰਾ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹਸਨਪ੍ਰੀਤ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ। ਇੱਥੋਂ ਤੱਕ ਹਸਨਪ੍ਰੀਤ ਦੇ ਪਿਤਾ ਅਤੇ ਪਿੰਡ ਵਾਸੀਆਂ ਦੇ ਵੱਲੋਂ samrala ਥਾਣੇ ਦੇ ਵਿੱਚ ਇਕੱਠ ਕੀਤਾ। ਪਿੰਡ ਵਾਸੀ ਅਤੇ ਮਾਪਿਆਂ ਵੱਲੋਂ ਜਿਹੜਾ ਗੁਹਾਰ ਲਗਾਈ ਗਈ ਕਿ ਪੁੱਤ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਸੋ ਗੰਭੀਰ ਇਲਜ਼ਾਮ ਲਗਾਏ ਗਏ ਕਿ ਉਸ ਦੀ ਪਤਨੀ ਦੇ ਕਿਸੇ ਦੇ ਨਾਲ ਸਬੰਧ ਵੀ ਨੇ ਤੇ ਅਕਸਰ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਸ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ।
ਬਲਵਿੰਦਰ ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਸੀ?
ਹੁਸਨਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਹੈ ਜੀ?
ਕੀ ਗੱਲ ਹੋਣੀ ਸੀਗੀ ਜੀ, ਮੇਰੀ ਸੋ ਨੋ ਪ੍ਰੈਗਨੈਂਟ ਸੀ, ਉਹਦੀ ਸੱਸ ਨੇ ਉਹਦੀ ਉਹ ਕਰਾਈ ਸਫਾਈ। ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ, ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ, ਫਿਰ ਬੱਚਾ ਹੋਣ ਦਊਂਗੀ। ਹਾਲੇ ਪਾਸਪੋਰਟ ਨਹੀਂ ਸੀ ਆਇਆ, ਕੁਛ ਨਹੀਂ ਸੀ ਆਇਆ। ਪਾਸਪੋਰਟ ਦੀ ਇਨਕੁਆਰੀ ਉਹ ਤੋਂ ਬਾਅਦ ਆਈ ਹੈ, ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀ ਨੇ ਤਾਂ ਬਾਹਰ ਜਾਣਾ, ਉਦੋਂ ਦੂਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀਗੀ। ਪਾਸਪੋਰਟ ਦੀ ਇਨਕੁਆਰੀ ਕਰਾਉਣ ਆਈ ਆ ਉੱਥੋਂ ਕੁੜੀ, ਚੰਗਾ ਭਲਾ ਮੁੰਡਾ ਛੱਡ ਕੇ ਆਇਆ। ਉੱਦਣ ਨੇ ਬਹੁਤ ਸ਼ਾਮ ਨੂੰ ਟਾਈਮ ਹਨੇਰੀ ਬਹੁਤ ਆਈ ਹੈ, ਹਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਜਾ। ਰਾਤ ਨੂੰ ਇਹ ਵਾਪਸ ਆ ਗਿਆ। ਹਨੇਰੀ ਦੇ ਵਿੱਚ ਮੈਨੂੰ ਬਹੁਤ ਡਰ ਸੀ ਵੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਖਤ 'ਤੇ ਨਾ ਡਿੱਗ ਜਾਵੇ, ਵੀ ਕਿਤੇ ਹੋਰ ਨਾ ਗਲ ਜਾਵੇ। ਐਂ ਨਹੀਂ ਪਤਾ ਇਹਨਾਂ ਨੇ ਨਵਾਂ ਚੰਦ ਚਾੜ੍ਹ ਦੇਣਾ। ਰਾਤ ਨੂੰ ਬੇਟੇ ਨੂੰ ਬਹੁਤ ਟੌਰਚਰ ਕੀਤਾ। ਆਪ ਮੈਂ ਤਲਾਕ ਲੈਣਾ, ਮੈਂ ਤਲਾਕ ਲੈਣਾ, ਮੈਂ ਨਹੀਂ, ਮੈਂ ਤਾਂ ਕੈਨੇਡਾ ਜਾਣਾ, ਮੈਂ ਤਾਂ ਬਸ ਮੇਰਾ ਤਾਂ ਘਰ ਪੜਦਾ ਜੀ।
ਇਹ ਕੁੜੀ ਕਿਸੇ ਰਿਲੇਸ਼ਨਸ਼ਿਪ ਵਿੱਚ ਸੀਗੀ ਇਹ ਜਿਹੜੀ?
ਹਾਂਜੀ, ਉਹ ਹੈਗੀ ਸੀ ਦਾਊ ਮਾਜਰੇ ਦਾ ਸਮਨ ਸਮਨ ਕੋਈ ਮੁੰਡਾ ਜੀ, ਉਹਦੇ ਰਿਲੇਸ਼ਨਸ਼ਿਪ ਸੀ।
ਉਹਦੇ ਤੇ ਵੀ ਪਤਾ?
ਹਾਂਜੀ, ਉਹਦਾ ਵੀ ਨਾਮ ਵਿੱਚ।
suicide ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ?
ਉਹਨੇ ਬਾਕੀ ਮੈਨੂੰ ਇੰਨਾ ਆਉਂਦਾ ਨਹੀਂ, ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਕੱਲਾ ਕੱਲਾ ਆਪਣਾ ਪਾਇਆ ਜੀ, ਮੇਰੇ ਨਾਲ ਕੁਝ ਹੋ ਰਿਹਾ, ਮੇਰੇ ਨਾਲ ਕੀ ਹੋ ਰਿਹਾ। ਮੰਗਾ ਉਹਨੇ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ, ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ, ਖਬਰਾਂ ਕਿਹੜੇ ਹਾਲਾਤੀ ਮਾਰਿਆ, ਆਪਣੇ ਮਰਨੇ ਚਾਹੀਦੇ ਨੇ ਉਹ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਜਗਰੂਪ ਸਿੰਘ ਆ ਜੀ, ਬਗਲੀ ਕਲਾ ਪਿੰਡ ਆ ਜੀ।
ਅੱਜ ਥਾਣੇ ਪਹੁੰਚੋ ਘੱਟ, ਕੀ ਹੈ ਮਾਮਲਾ?
ਹਾਂਜੀ, ਸਾਡਾ ਭਰਾ ਹੈ ਛੋਟਾ ਹੁਸਨਪ੍ਰੀਤ, ਉਹਨੇ ਸਹੁਰਿਆਂ ਤੋਂ ਤੰਗ ਹੋ ਕੇ, ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਸੀ, ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ, ਉਹਨੇ suicide ਕਰ ਲਿਆ। ਉਹਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ, ਉਹਦੇ ਲਈ ਸਾਰਾ ਪਿੰਡ ਉਰੇ ਇਕੱਠਾ ਹੋ ਕੇ ਆਇਆ।
ਤੇ ਕੀ ਕਾਰਨ ਕੀ ਬਣਿਆ ਜਿਹੜਾ suicide ਦਾ?
ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ, ਉਹਨੂੰ ਤਾਨੇ ਮਿਹਣੇ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਵੀ ਤੂੰ ਬਾਹਰ ਜਾ। ਉਹਦੇ ਲਈ ਵੀ ਤਿਆਰ ਸੀ, ਸਾਰਾ ਪ੍ਰੋਸੈਸ ਹੋ ਰਿਹਾ ਸੀ, ਪਰ ਪਤਾ ਨਹੀਂ ਕੀ ਗੱਲ ਆ, ਜ਼ਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ। ਬਾਕੀ ਅਸੀਂ ਸਾਰੀ ਡਿਟੇਲ ਦੇ ਦਿੱਤੀ ਹੈ, ਠੀਕ ਹੈ ਨਾ, SHO ਸਾਹਿਬ ਨੂੰ ਸਭ ਕੁਝ ਦੇ ਦਿੱਤਾ।
suicide ਨੋਟ 'ਚ ਕੀ ਲਿਖਿਆ ਹੈ?
suicide ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰੀ ਘਰਵਾਲੀ, ਮੇਰਾ ਸਹੁਰਾ, ਮੇਰੀ ਸੱਸ, ਮੇਰਾ ਸਾਲਾ, ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ, ਤੇ ਘਰਵਾਲੀ ਉੱਥੇ ਲੈ ਗਏ ਉਹਦੀ, ਤੇ ਉਹ ਲੜਕੀ ਨੂੰ ਵੀ ਉੱਥੇ ਹੀ ਰੱਖੀ ਬੈਠੇ ਨੇ, ਪਰਿਵਾਰ ਵੀ ਗਿਆ, ਉਹਨਾਂ ਨੇ ਭੇਜੀ ਨਹੀਂ।
ਕਿੰਨੀ ਦੇਰ ਹੋਈ ਸੀ ਵਿਆਹ ਨੂੰ?
ਵਿਆਹ ਨੂੰ ਤਕਰੀਬਨ 3 ਕੁ ਮਹੀਨੇ ਹੋਏ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
26 ਸਾਲ ਦੀ ਉਮਰ ਹੈ।
suicide ਨੋਟ ਪੁਲਿਸ ਨੂੰ ਬਰਾਮਦ ਕਰ ਲਿਆ ਜੀ?
ਹਾਂਜੀ, ਉਹਨੇ suicide ਨੋਟ ਦੇ ਦਿੱਤਾ ਹੈ ਪੁਲਿਸ ਨੂੰ ਜੀ ਇਹਨਾਂ ਨੇ।
ਇਹਦੇ ਵਿੱਚ ਕੋਈ ਅਬੋਰਸ਼ਨ ਦਾ ਚੱਕਰ ਵੀ?
ਹਾਂਜੀ, ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਹਾਂ, ਤੇ ਉਹਦੀ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਏ, ਜਿਹਦੇ ਕਰਕੇ ਉਹ ਵਾਸ਼ ਹੋ ਗਿਆ।
ਆ ਲਿਖ ਕੇ ਦੇ ਕੇ ਗਿਆ ਉਹ।
ਹਾਂ,
ਇਹ ਕਦੋਂ ਦੀ suicide ਕੀਤੀ ਹੈ ਜੀ? ਕਦੋਂ ਦੀ ਘਟਨਾ ਹੈ?
ਇਸ ਪਰਸੋਂ ਜੀ।
ਤੇ ਹੁਣ ਤੁਸੀਂ ਥਾਣੇ ਪਹੁੰਚੇ, ਕੀ ਹੈਗਾ, ਕੀ ਕਹਿਣਾ ਇਹਨਾਂ ਦਾ ਜਿਹੜਾ ਪਹੁੰਚੇ ਇੱਥੇ?
SHO ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਹਾਂ ਹਾਂਜੀ, ਮਾਮਲਾ ਦਰਜ ਹੋ ਗਿਆ ਜੀ।
ਮਾਮਲਾ ਦਰਜ ਹੋ ਗਿਆ ਜੀ? ਕਿਹਦੇ ਕਿਹਦੇ ਉੱਤੇ ਮਾਮਲਾ ਦਰਜ?
ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਹੈ, ਮਾਂ ਤੇ ਹੈ, ਲੜਕੀ ਦੇ ਭਰਾ ਤੇ ਹੈ। ਹਾਂਜੀ,
ਗ੍ਰਿਫਤਾਰੀ ਕਿੰਨੇ ਦੀ ਹੋਈ ਪਤਾ?
ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਜੀ।
ਹਾਂਜੀ ਸਰ, ਇੱਕ ਮਾਮਲਾ ਸਾਹਮਣੇ ਆਇਆ suicide ਦਾ, ਕੀ ਮਾਮਲਾ ਹੈ ਪੂਰਾ ਜੀ?
ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੁਸਨਪ੍ਰੀਤ ਸਿੰਘ, 27 ਕੁ ਸਾਲ ਦੀ ਉਮਰ ਸੀ ਮੁੰਡੇ ਦੀ। ਉਹਨੇ suicide ਕਰ ਲਿਆ ਸੀਗਾ। ਉਹਨੂੰ ਉਹਦਾ ਸਹੁਰਾ ਪਰਿਵਾਰ ਤੰਗ ਕਰਦਾ ਸੀ ਤੇ ਉਹਦਾ suicide ਨੋਟ ਬਰਾਮਦ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਦੋਸ਼ੀਆਂ ਨੂੰ ਫੜਨ ਲਈ ਜਿਹੜੇ ਟੀਮਾਂ ਭੇਜੀਆਂ ਹੋਈਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਚਾਰ।
ਇਹਦੇ ਵਿੱਚ ਕੌਣ?
ਸਰ, ਕੌਣ ਕੌਣ ਇਨਵੋਲਵ ਹੋ ਚ?
ਸੱਸ, ਸਹੁਰਾ, ਉਹਦੀ ਘਰ ਵਾਲੀ ਉਹਦਾ ਸਾਲਾ ਤੇ ਇੱਕ ਮੁੰਡਾ ਜਿਹਦੇ ਨਾਲ ਉਹਦੇ ਲੜਕੀ ਦੇ ਸੰਬੰਧ ਸੀ।
ਸਰ, ਕਿੰਨੀ ਦੇਰ ਹੋਈ ਸੀ ਵਿਆਹ ਨੂੰ ਜੀ?
ਇਹ 3/4/24 ਨੂੰ ਵਿਆਹ ਹੋਇਆ ਸੀ।
ਸਰ, ਮੁੱਢਲੀ ਜਾਂਚ ਇਹ ਵੀ ਸਾਹਮਣੇ ਆਇਆ ਵੀ ਕੋਈ ਅਬੋਰਸ਼ਨ ਦਾ ਚੱਕਰ ਸੀ ਤਾਂ ਡਿਪਰੈਸ਼ਨ ਦੇ ਰਹੇ।
ਹਾਂ, ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਦਾਂ ਹੀ ਉਹਦਾ ਅਗਲੀ ਕਾਰਵਾਈ ਕਰਦੀ ਜਾਊਗੀ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ?
ਫਿਲਹਾਲ ਨਹੀਂ, ਛਾਪੇਮਾਰੀ ਜਾਰੀ ਹੈ ਜੀ।